ਇਹ ਜੀ ਮੈਂ ਤਾਂ ਇਹ ਮੰਨੂਗਾ ਵੀ ਸਾਰਾ ਗਲਤ ਫਹਿਮੀ ਚ ਹੀ ਸਾਰਾ ਕੁਝ ਹੋਇਆ। ਕੋਈ ਇਹਦਾ ਮੁੱਦਾ ਹੀ ਨਹੀਂ ਸੀ ਜੀ। ਕੁਛ ਨਹੀਂ। ਮੈਂ ਤਾਂ ਇਸ ਗੱਲ ਨੂੰ ਇਹੀ ਮੰਨੂਗਾ ਵੀ ਗਲਤ ਫਹਿਮੀ ਚ ਹੀ ਹੋ ਗਿਆ, ਕੁਦਰਤੀ ਤੌਰ ਤੇ ਹੋ ਗਿਆ, ਕੋਈ ਹੋਣ ਵਾਲੀ ਨਾ ਹੀ ਉਹਨਾਂ ਨਾਲ ਕੋਈ ਸਾਡਾ ਸੀ ਨਾ ਕੋਈ ਉਸ। ਸਾਡੇ ਆਪ ਦੀ ਲੇਬਰ ਆ, ਆਪ ਦੇ ਬੰਦੇ ਆ ਸਾਡੇ ਸਾਰੇ ਮੁੰਡੇ, 24 ਘੰਟੇ ਸਾਡੇ ਨਾਲ ਕੰਮ ਕਰਦੇ ਆ, ਕੋਈ ਸੀ ਨਹੀਂ। ਨਾ ਹੀ ਉਹਨਾਂ ਨਾਲ ਸਾਡਾ ਅੱਜ ਆ ਕੋਈ ਰੰਜਿਸ਼ ਕੋਈ ਨਹੀਂ ਸੀ।
ਜਿਹੜੀ ਇੱਕ ਵੀਡੀਓ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੀ, ਕਿਹੜੀ ਹੋ ਰਹੀ ਹੈ ਜੀ, ਮੈਨੂੰ ਤਾਂ ਪਤਾ ਨਹੀਂ।
ਇੱਕ ਤੁਹਾਡੇ ਅਸਲੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਇੱਕ ਵੀ ਤੁਹਾਡੇ ਕੋਲ ਜਿਹੜਾ ਪਰਸਨਲ ਅਸਲਾ ਦਿਖਾਇਆ ਜਾ ਰਿਹਾ।
ਨਹੀਂ, ਉਹ ਤਾਂ ਲਾਇਸੈਂਸ ਹੀ ਬਿਲਕੁਲ ਅਸਲਾ ਘਰੇ ਹੀ ਹੈ ਜੀ ਮੇਰਾ ਆਪਦਾ ਹੈਗਾ ਹੀ ਆ ਉਹਦੇ ਵਿਖਾਇਆ।
ਨਹੀਂ, ਉੱਥੇ ਵਰਤਿਆ ਗਿਆ?
ਕਿਤੇ ਨਹੀਂ ਜੀ, ਮੈਂ ਤਾਂ ਕਿਤੇ ਨਹੀਂ ਵਰਤਿਆ, ਮੈਂ ਤਾਂ ਹੈ ਹੀ ਨਹੀਂ ਸੀ।
ਜਿਹੜੀ ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਵੇਖੀ ਇੱਕ ਵੀਡੀਓ?
ਨਹੀਂ, ਮੇਰੀ ਕੋਈ ਮੈਂ ਨਹੀਂ ਵੇਖੀ ਤੇ ਨਾ ਹੀ ਮੇਰਾ ਕੋਈ ਕਿਤੇ ਫੋਟੋ ਹੈ ਜੀ ਵੀਡੀਓ 'ਚ। ਮੇਰਾ ਤਾਂ ਕੁਛ ਨਹੀਂ ਆ ਰਿਹਾ ਕੋਈ। ਹਾਂ, ਤੁਸੀਂ ਦੱਸੋ ਜੇ ਕੋਈ ਤੁਹਾਡੇ ਕੋਲ ਹੈਗੀ ਹੈ ਤਾਂ ਤੁਸੀਂ ਦੱਸ ਦਿਓ।
ਨਹੀਂ, ਉਹ ਤੁਹਾਡੇ ਬ੍ਰਦਰ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਫਾਇਰਿੰਗ ਕਰਦੇ ਦੀ।
ਨਹੀਂ, ਉਹ ਇਹ ਹੈ ਜੀ ਵੀ ਕੋਈ ਜੇ ਹੋਈ ਵੀ ਹੈ ਤਾਂ ਮੈਨੂੰ ਪਹਿਲਾਂ ਤਾਂ ਉਹ ਵਿਖਾ ਦਿਓ, ਤੇ ਦੋ ਨੰਬਰ ਤੇ ਕੋਈ ਹੋਈ ਤਾਂ ਹੈ ਨਹੀਂ। ਉਹ ਐ ਸੀ ਵੀ ਪੁਲਿਸ ਨੂੰ ਜ਼ਿਆਦਾ ਡਲੇ ਡੁਲੇ ਵੱਜ ਕੇ, ਮੂਵ ਜ਼ਿਆਦਾ ਵੱਡਾ ਸੀ ਜੀ, ਤੇ ਬਸ ਉਹਦੇ ਕਰਕੇ ਉਹ ਪੁਲਿਸ ਭੱਜ ਕੇ ਆਪਣੇ ਬਾਹਰ ਚ ਆ ਗਈ। ਉਹ ਆਪਣੇ ਘਰ ਨੂੰ ਆਉਂਦੇ ਸੀ, ਪੁਲਿਸ ਮੂਹਰੋਂ ਰੋਕਦੀ ਸੀ। ਬਸ ਆਹੀ ਆਹੀ ਮਸਲਾ ਸੀ ਸਾਰਾ ਸੀ ਗਲਤ ਫਹਿਮੀ ਚ। ਨਾ ਉਹਨਾਂ ਨਾਲ ਸਾਡਾ ਕੋਈ ਝਗੜਾ, ਨਾ ਉਹਨਾਂ ਨਾਲ ਕੋਈ ਰੌਲਾ, ਨਾ ਕੋਈ ਉਹਨਾਂ ਨਾਲ। ਜੱਦੀ ਉਹ ਸਾਡੇ ਨੇੜੇ ਰਹਿਣ ਵਾਲੇ ਬੰਦੇ ਆ, ਸਾਡੇ ਆਪ ਦੇ ਬੰਦੇ ਸੀ ਸਾਰੇ।
ਕੁਝ ਕੁਝ ਪੋਲੀਟੀਕਲ ਵੀ ਹੋਇਆ ਕਰਕੇ?
ਸਾਰਾ ਪਿੰਡ ਸਾਡਾ। ਨਹੀਂ ਨਹੀਂ ਨਹੀਂ, ਕੋਈ ਪੋਲੀਟੀਕਲ ਨਹੀਂ। ਉਹ ਕੁਦਰਤੀ ਤੌਰ ਤੇ ਬਸ ਐਵੇਂ ਗਲਤ ਫਹਿਮੀ ਚ ਹੀ ਸਾਰਾ ਕੁਝ ਹੋਇਆ।
ਜਿਹੜੀ ਸਾਨੂੰ ਅਫਵਾਹਾਂ ਉੱਡ ਰਹੀਆਂ ਵੀ ਪੋਲੀਟੀਕਲ ਵੀ ਕੁਝ।
ਨੋ, ਪੋਲੀਟੀਕਲ ਹੈ ਹੀ ਨਹੀਂ ਜੀ। ਸਾਡਾ ਪੋਲੀਟੀਕਲ ਕੀ ਆ? ਸਾਡੀ ਤਾਂ ਕਾਂਗਰਸ ਸਰਕਾਰ 'ਚ ਅਸੀਂ ਇਲੈਕਸ਼ਨ ਲੜਿਆ ਸੀ, ਜਿੱਤੇ ਆ, ਸਾਰਾ ਪਿੰਡ ਸਾਡੇ ਨਾਲ ਸੀ। ਆ 1000 ਵੋਟ ਤੇ ਅਸੀਂ ਜਿੱਤੇ ਆ, 1100 ਤੇ। ਸਾਡੇ ਨਾਲ ਕਿਸੇ ਦਾ ਕੋਈ ਗੁੱਸੇ ਰੌਲੇ ਨਹੀਂ।
ਤੁਹਾਡਾ ਕੋਈ ਜਾਨੀ ਨੁਕਸਾਨ ਹੋਇਆ?
ਨਹੀਂ ਜੀ ਨਹੀਂ, ਕੋਈ। ਫਿਰ ਤਾਂ ਤੁਹਾਨੂੰ ਵੀ ਪਤਾ ਹੀ ਹੁੰਦਾ ਜੀ, ਜਾਨੀ ਨੁਕਸਾਨ ਤਾਂ ਮਾਲੀ ਨੁਕਸਾਨ ਸਾਡੇ ਸ਼ੀਸ਼ੇ ਟੁੱਟ ਗਏ ਜੀ ਘਰ ਦੇ, ਘਰੇ ਆ ਕੇ ਡਲੇ ਵੱਜੇ ਆ ਜੀ।
ਕੋਈ ਮਾਲੀ ਨੁਕਸਾਨ? ਹਾਂਜੀ।
ਸ਼ੀਸ਼ੇ ਟੁੱਟ ਗਏ ਜੀ, ਤਿੰਨ ਬੰਦੇ ਸਾਡੇ ਹਸਪਤਾਲ ਪਏ, ਉਹਨਾਂ ਦੇ ਸੱਟਾਂ ਵੱਜ ਗਈਆਂ। ਬਸ ਇੰਨਾ ਇਹ ਆ।
ਕੀ ਕੋਈ ਲੱਤ ਬਾਂਹ ਟੁੱਟੀ ਹੈ ਜਾਂ ਕੁਝ ਕੀ?
ਉਹ ਡਾਂਗਾਂ ਡੂੰਗਾ ਸੂਟੀਆਂ ਸੱਟੀਆਂ ਜੀ, ਤਾਂ ਉਹ ਤਾਂ ਡਾਕਟਰ ਨੂੰ ਪਤਾ, ਟੁੱਟ ਟਰਾਈ ਦਾ ਤਾਂ ਉਹ ਦੱਸੂਗਾ ਵੀ ਕੀ ਕੁਛ ਆ। ਉੱਥੇ ਸਾਥ ਤਾਂ ਉਦੋਂ ਬਾਅਦ ਜਾਏ ਨਹੀਂ ਗਿਆ, ਉਦੋਂ ਬਾਅਦ ਰੌਲਾ ਹੀ ਏਡਾ ਵੱਡਾ ਬਣ ਗਿਆ ਜੀ। ਉਸ ਸਮਾਂ ਦੀ ਉਹ ਇੱਥੋਂ ਰੈਫਰ ਕਰਤੇ ਜੀ।
ਧਰਨਾਕਾਰੀ ਜਿਹੜੇ ਉਹ ਸੀ, ਜਿਹੜਾ ਹੰਸਕ ਸੀ, ਤੁਹਾਡੇ ਘਰ ਤੱਕ ਪਹੁੰਚ ਗਏ ਸੀ?
ਉਹ ਤਾਂ ਸਾਡੇ ਘਰੇ ਪਹਿਲਾਂ ਵੀ ਘਰੇ ਹੀ ਆ ਗਏ ਸੀ ਜੀ ਤੜਕੇ। ਅਸੀਂ ਘਰੇ ਹੀ ਨਹੀਂ ਸੀ ਉਦੋਂ, ਬੁੜੀਆਂ ਲੇਡੀਜ਼ ਸੀ, ਦੋ ਬੰਦੇ ਹੀ ਘਰੇ ਸੀ ਸਾਡੇ ਸਾਰੇ। 100-150 ਬੰਦਾ ਸੀਗਾ, ਉਹ ਬਾਹਰ ਚ ਹੀ ਆ ਗਏ ਸੀ। ਇੱਥੋਂ ਮੁੜ ਕੇ ਉਹਨਾਂ ਨੇ ਜਾ ਕੇ ਉੱਥੇ ਧਰਨਾ ਦਿੱਤਾ। ਉਹ ਪੁਲਿਸ ਨਾਲ ਉਹਨਾਂ ਦਾ ਕੀ ਹੋਈ ਗਿਆ 4-5 ਘੰਟੇ, ਸਾਨੂੰ ਤਾਂ ਇਹ ਸੀ ਨਹੀਂ ਵੀ ਪਤਾ ਪੁਲਿਸ ਆਈ ਵੀ ਉਠਾ ਦੂਗੀ ਇਹਨਾਂ ਨੂੰ। ਧਰਨਾ ਚਲੋ ਦਿੰਦੇ ਹੀ ਅਸੀਂ ਦੇ ਲਿਆ ਧਰਨਾ, ਸਾਨੂੰ ਕੋਈ ਏਡੀ ਕੋਈ ਗੱਲ ਨਹੀਂ। ਧਰਨਾ ਦੇ ਲਿਆ, ਧਰਨੇ 'ਚੋਂ ਕੋਈ ਫੈਸਲਾ ਹੋ ਜਾਊਗਾ, ਨਾ ਹੋਊਗਾ ਤਾਂ ਜਿਵੇਂ ਕੋਈ ਹੋਊਗਾ ਆਪੇ ਪੁਲਿਸ ਨੇ ਉਹਦਾ ਮੁੱਦਾ ਸੀ। ਸਾਡਾ ਉਹਦੇ ਨਾਲ ਕੋਈ ਮੁੱਦਾ ਨਾ, ਅਸੀਂ ਧਰਨੇ 'ਚ ਗਏ, ਨਾ ਸਾਡਾ ਕੋਈ ਮਤਲਬ ਸੀ, ਨਾ ਅਸੀਂ ਉਹਨੂੰ ਉਠਾਉਣ ਗਏ, ਨਾ ਕੁਛ ਕਹਿਣ ਗਏ।
ਉਹ ਤਾਂ ਉੱਥੋਂ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਸਾਡੇ ਬਾਰ ਕੋਲੇ ਸਾਰੀ ਪੁਲਿਸ ਦੌੜ ਦੌੜ ਕਰਕੇ ਆ ਗਈ ਤੇ ਉਹ ਕੁੜੀਆਂ ਦੇ ਸੱਟਾਂ ਸੁੱਟਾਂ ਵੱਜ ਗਈਆਂ ਲੱਤਾਂ ਲੁੱਤਾਂ ਤੇ ਪੁਲਿਸ ਵਾਲਿਆਂ ਦੇ। ਇੱਕ ਪੁਲਿਸ ਵਾਲਾ ਡਿੱਗ ਪਿਆ। ਉਦੋਂ ਸਾਰਾ ਰੌਲਾ ਪਿਆ ਵੀ ਪੁਲਿਸ ਕੁੱਟਤੀ ਪੁਲਿਸ।
ਉਹਨਾਂ ਡਲੇ ਚਲਾਉਣ ਦੀ ਲੋਕਾਂ ਨੂੰ ਕਿਉਂ ਲੋੜ ਪੈ ਗਈ, ਕੀ ਗੱਲ ਸੀ ਤੇ ਕਿੱਡੀ ਕਿਹੜੀ ਗੱਲ ਸੀ?
ਉਹ ਤਾਂ ਉਹੀ ਦੱਸ ਸਕਦੇ ਜੀ, ਉਹੀ ਦੱਸ ਸਕਦੇ ਜੀ ਉਹਨਾਂ ਨੂੰ ਕਿਉਂ ਲੋੜ ਪਈ। ਸਾਨੂੰ ਤਾਂ ਸਾਡਾ ਅਸੀਂ ਤਾਂ ਉੱਥੇ ਹੀ ਨਹੀਂ ਸੀ, ਸਾਥੋਂ ਤਾਂ ਉਹ ਤਾਂ 200 ਕਿਲੋਮੀਟਰ ਹੋਊਗਾ ਦੂਰ।
ਹੂੰ, ਹੈਗਾ ਸੀ।
ਹਾਂ, 200 ਮੀਟਰ ਦੀ ਦੂਰੀ ਤੇ ਘਰ ਤੋਂ 200 ਮੀਟਰ ਭੱਜ ਕੇ ਸਾਰੀ ਪੁਲਿਸ ਬਾਹਰ ਚ ਆ ਗਈ, ਸਾਰੇ ਡਲੇ ਸਾਡੇ ਘਰੇ ਵੱਜਣ ਲੱਗ ਗਏ, ਸ਼ੀਸ਼ਾ ਟੁੱਟ ਗਿਆ। ਸਾਨੂੰ ਤਾਂ ਫੇਰ ਪਤਾ ਲੱਗਿਆ ਵੀ ਇੱਧਰ ਬਾਹਰ ਕੀ ਹੋ ਗਿਆ। ਆਹ ਹੋਇਆ।
ਤੁਸੀਂ ਕਿਸ ਤਰ੍ਹਾਂ ਫਿਰ ਆਪਦਾ ਬਚਾਅ ਕਰਿਆ?
ਬਚਾਅ ਤਾਂ ਜੀ ਫਿਰ ਉਹ ਬਾਹਰ ਜੜੇ ਗੇਟ ਜੜੇ ਸਾਰੇ ਬੰਦੇ ਭੱਜ ਭਜਾ ਕੇ ਜਿਵੇਂ ਵੀ ਹੋਇਆ, ਜੇ ਤੋਂ ਜਿਵੇਂ ਹੋਇਆ, ਡਲੇ ਡਲੇ ਹੀ ਮੇਰੇ ਹਿਸਾਬ ਨਾਲ ਤਾਂ ਡਲਾ ਕੋਈ 10,000 ਚੱਲ ਗਿਆ ਹੋਊ ਜੀ। ਘੱਟ ਤੋਂ ਘੱਟ। ਤੇ ਇੱਕ ਘੰਟਾ ਡਲੇ ਚੱਲੀ ਗਏ। ਜਦੋਂ ਫਿਰ ਅਸੀਂ ਇਧਰੋਂ ਉੱਠ ਖੜੇ ਬਾਹਰ ਬੂਰ ਆਪਦੇ ਡਲੇ ਡੁਲੇ ਕੇ ਕੋਠਿਆਂ ਤੇ, ਮਤਲਬ ਮੁੰਡੇ ਪਾਸਿਆਂ ਵਾਲੇ ਘਰਾਂ ਵਾਲੇ ਸਾਰੇ ਲੋਕ ਚੜ੍ਹ ਕੇ ਪੁਲਿਸ ਦੀ ਮਦਦ ਕਰਨ ਲੱਗੇ ਲੋਕ ਸਾਰੇ।
ਹੂੰ ਹੂੰ
ਇਹ ਨਹੀਂ ਵੀ ਕੋਈ ਇੱਕ ਘਰ ਜਾਂ ਮੈਂ ਜਾਂ ਕੋਈ ਹੋਰ, ਸਾਰੇ ਲੋਕ ਪੁਲਿਸ ਦੀ ਮਦਦ ਕਰ, ਪੁਲਿਸ ਨਾਲ ਧੱਕਾ ਜ਼ਿਆਦਾ ਹੋ ਗਿਆ, ਪੁਲਿਸ ਤੇ ਸੱਟ ਜ਼ਿਆਦਾ ਵੱਜ ਗਈ। ਉਹ ਲੋਕ ਡਲੇ ਚਲਾਉਣ ਲੱਗ ਗਏ, ਉਹ ਪਿੱਛੇ ਹਟ ਗਏ।
ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ?
ਹੋਏ ਆ ਜੀ।
ਕਿੰਨੇ?
ਤਿੰਨ ਚਾਰ ਬੰਦਿਆਂ ਦੇ, ਪੰਜਾਂ ਦੇ ਸੱਟਾਂ, ਲੇਡੀਜ਼ ਦੇ ਵੀ ਸੱਟਾਂ। ਉਹ ਤੋਂ ਮਗਰੋਂ ਇੱਥੇ ਦਵਾਈਆਂ ਦੂਈਆਂ ਪੱਟੀਆਂ ਪੁੱਟੀਆਂ ਕਰਾਈ ਗਏ ਆ। ਬੱਸ ਇੱਕ ਟੁੱਟ ਗਈ ਜੀ, ਦੋ ਤਿੰਨ ਕਾਰਾਂ, ਮੋਟਰਸਾਈਕਲ, ਕਈ ਕੁਛ ਤੋੜ ਭੰਨ ਹੋਈ ਆ।
ਬੱਸ ਬੱਸ ਕਿੱਥੇ ਸੀ ਜਿਹੜੀ ਬੱਸ ਟੁੱਟੀ?
ਇਹ
ਬੱਸ ਪੁਲਿਸ ਦੀ ਉਦੋਂ ਨਾਕੇ ਦੇ ਨੇੜੇ ਖੜੀ ਸੀ, ਉੱਥੋਂ ਬੈਕ ਭਜਾ ਕੇ ਲਿਆਏ ਆ ਕੇ ਉਹ ਟਰੱਕ 'ਚ ਵੱਜ ਗਈ ਉਹਨਾਂ ਤੇ, ਉੱਤੋਂ ਮੂਹਰੋਂ ਉਹਨਾਂ ਨੇ ਭੰਨਤੀ ਮੂਹਰੋਂ ਸਾਰੀ।
ਪੁਲਿਸ ਦੀਆਂ ਕੋਈ ਸਰਕਾਰੀ ਗੱਡੀਆਂ ਟੁੱਟੀਆਂ?
ਹਾਂ, ਪਤਾ ਨਹੀਂ ਜੀ ਪ੍ਰਾਈਵੇਟ ਹੈ ਕਿ ਸਰਕਾਰੀ ਹੈ ਗੱਡੀਆਂ।
ਅੱਛਾ।
ਅਸੀਂ ਤਾਂ ਇੰਨਾ ਹੀ ਜਾਣਦੇ ਹਾਂ।
ਜੀ ਜੀ।
ਜੀ, ਜਿਹੜਾ ਲੜਾਈ ਦਾ ਕਾਰਨ ਕੀ ਹੈਗਾ? ਧਰਨਾ ਕਾਹ ਤੋਂ ਲੱਗਿਆ ਜੀ?
ਕੁਛ ਵੀ ਨਹੀਂ ਜੀ, ਕਾਰਨ ਹੀ ਨਹੀਂ, ਆਹੀ ਤਾਂ ਗੱਲ ਆ ਜੀ। ਕਾਰਨ ਅੱਜ ਵੀ ਕੋਈ ਨਹੀਂ, ਹੁਣ ਵੀ ਕੋਈ ਨਹੀਂ, ਪਹਿਲਾਂ ਵੀ ਕੋਈ ਨਹੀਂ। ਇਸੇ ਗੱਲ ਦੇ ਤਾਂ ਸਾਨੂੰ ਆ ਛੋਟਾ ਜਿਹਾ ਉਹਨਾਂ ਦੇ ਘਰ ਦਾ, ਤਿੰਨ ਘਰ ਉਹਨਾਂ ਦੇ, ਚਾਰ ਦੋ ਤਿੰਨ ਘਰ ਜ਼ਿਮੀਂਦਾਰਾਂ ਦੇ, ਪਾਣੀ ਹੈ ਕੋਈ ਪਾਈਪ 'ਚ ਪੈਂਦਾ, 20-25 ਸਾਲ ਦਾ ਪੈਂਦਾ, ਥੱਲੇ 6 ਇੰਚੀ ਦੇ ਪਾਈਪ ਨਾਲ ਪਿਆ, ਛੱਪੜ ਨੂੰ ਜਾਂਦੇ ਆ। ਕੋਈ ਰੌਲੇ ਵਾਲਾ ਤਾਂ ਉੱਥੇ ਮਸਲਾ ਹੀ ਨਹੀਂ।
ਨਹੀਂ, ਉਹਨਾਂ ਨੇ ਜਿਹੜਾ ਧਰਨਾ ਲਾਇਆ ਸੀ ਤੁਹਾਡੇ ਖਿਲਾਫ ਲਾਇਆ ਸੀਗਾ?
ਸਾਡੇ ਖਿਲਾਫ ਲਾਇਆ, ਉਹਨਾਂ ਨੇ ਇਹ ਕਹਿ ਕੇ ਲਾਇਆ ਵੀ ਅਸੀਂ ਇਹਨਾਂ ਦੇ ਬਾਹਰ ਚ ਆਏ ਸੀ ਤੇ ਇਹਨਾਂ ਨੇ ਸਾਨੂੰ ਧੱਕੇ ਮਾਰੇ।
ਅੱਛਾ, ਮਤਲਬ ਜਿਹੜਾ ਜਿੱਥੋਂ ਮਤਲਬ ਗੱਲ ਵੱਧਦੀ ਹੈ।
ਆਪਾਂ ਨਾਰਾ ਦਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਉਹ ਮਜ਼ਦੂਰ ਹੈ ਤੇ ਇੱਧਰਲੇ ਪਾਸੇ ਕਿਸਾਨ।
ਜੀ। ਉਹ ਅਸੀਂ ਤਾਂ ਮਜ਼ਦੂਰ ਕਿਸਾਨ ਕਹਿੰਦੇ ਹਾਂ ਜੀ, ਅਸੀਂ ਤਾਂ ਉਹਨਾਂ ਨੂੰ ਆਪਦੇ ਨਾਲ ਵੀ ਮੂਹਰੇ ਗਿਣਦੇ ਆ। ਸਾਡੇ ਤਾਂ ਉਹ ਖੰਭ ਆ।
ਹੂੰ ਹੂੰ
ਸਾਡੇ ਉਹ ਕਾਰੋਬਾਰ ਕਰਦੇ ਆ, ਕੰਮ ਕਰਦੇ ਆ, ਫੇਰ ਹੀ ਅਸੀਂ ਖੇਤੀ ਕਰਦੇ ਆ। ਸਾਡੇ ਵਰਗੇ ਬੰਦਿਆਂ ਤੋਂ ਤਾਂ ਕੰਮ ਹੀ ਨਾ ਹੋਵੇ ਉਹਨਾਂ ਤੋਂ ਬਿਨਾਂ। ਤੇ ਸਾਡਾ ਕੰਮ ਕਰਦੇ ਆ 24 ਘੰਟੇ, ਤੇ ਉਹ ਤਾਂ ਸਾਡੇ ਆਪਦੇ ਘਰ ਦੇ ਮੈਂਬਰ ਆ। ਸਾਡੇ ਨਾਲ ਜਿਹੜੇ ਸੀਰੀ ਰਹੇ ਆ ਇਹ ਸਾਰੇ ਭਾਈਚਾਰੇ ਚ ਉਹਨਾਂ ਚੋਂ ਤੁਸੀਂ ਪਿੰਡ 'ਚ ਜਾ ਕੇ ਪੁੱਛ ਲਓ, 30-30 ਸਾਲ, 40-40 ਸਾਲ ਹੋ ਗਏ ਉਹਨਾਂ ਦੇ ਪਰਿਵਾਰ ਨੂੰ ਸਾਡੇ ਨਾਲ ਲੱਗਿਆ ਨੂੰ। ਸਾਡਾ ਤਾਂ ਕੋਈ ਮਤਲਬ ਹੀ ਨਹੀਂ ਕਿਸੇ ਨਾਲ ਲੜਾਈ ਝਗੜੇ ਦਾ ਅੱਜ ਤੱਕ। ਕਿਤੇ ਪਿਛਲੇ ਕੋਈ 20 ਸਾਲ ਚ ਅਸੀਂ ਕੋਈ ਵਿਹੜੇ ਜਾ ਕੇ ਕੋਈ ਲੜਾਈ ਹੋਈ ਹੋਵੇ ਜਾਂ ਕਿਸੇ ਨਾਲ ਲੜੇ ਹੋਈਏ, ਨਾ ਅੱਜ ਕੋਈ ਲੜਾਈ ਆ। ਉਹ ਤਾਂ ਕੁਲਦੀਪ ਸਿੰਘ ਦੇ ਪਤਾ ਨਹੀਂ ਕੀ ਦਿਮਾਗ 'ਚ ਕਿਉਂ ਕੀ ਆਇਆ, ਕਿਵੇਂ ਉਹ ਬੰਦਿਆਂ ਨੂੰ ਲੈ ਕੇ ਆਇਆ, ਕਿਵੇਂ ਬੰਦੇ, ਸਾਨੂੰ ਇਹ ਨਹੀਂ ਸਮਝ ਆਉਂਦੀ ਅੱਜ ਵੀ ਉਹ ਆ ਕਿਉਂ ਗਏ। ਸਾਡੇ ਨਾਲ ਕਿਸੇ ਦਾ ਕੋਈ ਰੌਲਾ ਨਹੀਂ, ਝਗੜਾ ਨਹੀਂ, ਲੜਾਈ ਨਹੀਂ, ਅੱਜ ਵੀ ਨਹੀਂ ਝਗੜਾ। ਆ ਕਿਉਂ ਗਏ ਸਾਡੇ ਘਰ ਨੂੰ? ਕੋਈ ਉੱਥੇ ਸਾਡੇ ਘਰ ਨਾਲ ਕੋਈ ਮਤਲਬ ਨਹੀਂ ਕਿਸੇ ਦਾ।
ਜੀ।
ਫਿਰ ਸਾਡੇ ਇਕੱਲੇ ਲੇਡੀਜ਼ ਦਾ ਘਰੇ, ਲੇਡੀਜ਼ ਨੇ ਬਾਹਰ ਖੋਲ ਕੇ ਪੁੱਛਿਆ ਵੀ ਕੀ ਗੱਲ, ਉਹ ਬਾਹਰ 'ਚ ਸਾਡੇ ਨਾਲ ਵੀਡੀਓ ਬਣਾਈ ਜਾਂਦਾ ਸੀ।
ਸਾਡੀ ਆਪਦਾ ਸਾਡਾ ਪਰਸਨਲ ਘਰ ਆ, ਸਾਡੀ ਤੋਂ ਇਜਾਜ਼ਤ ਤੋਂ ਬਿਨਾਂ ਵੀਡੀਓ ਬਣਨੀ ਨਹੀਂ ਚਾਹੀਦੀ ਜੀ। ਸਾਨੂੰ ਦੱਸ ਕੇ ਕੋਈ ਗੱਲ ਸੀ ਆ ਜਾਂਦਾ, ਸਾਨੂੰ ਦੱਸ ਦਿੰਦਾ, ਅਸੀਂ ਘਰੇ ਸੀ। ਮੈਂ ਤਾਂ ਉਸ ਤੋਂ ਕਈ ਦਿਨ ਪਹਿਲਾਂ SHO ਸਾਹਿਬ ਨੂੰ 3 ਦਿਨ ਪਹਿਲਾਂ ਐਪਲੀਕੇਸ਼ਨ ਲਾ ਕੇ ਆਇਆ ਵੀ ਉੱਥੇ ਸਾਡੇ ਇੱਕ ਨਾਲੀ ਦਾ ਮਸਲਾ ਜੀ, ਉਹ ਹੱਲ ਕਰਵਾ ਦਿਓ, ਐਜ਼ ਰਿਕਾਰਡ ਆ। ਤੇ ਆਪਣੇ BDO ਸਾਹਿਬ ਨੂੰ ਵੀ ਦੇ ਕੇ ਆਇਆ। ਹੋਰ ਇਹਦੂੰ ਕੋਈ ਜੇ ਝਗੜੇ ਵਾਲੀ ਗੱਲ ਹੁੰਦੀ, ਐਪਲੀਕੇਸ਼ਨ ਕਰਦੇ ਦੇ ਦੇਣੀ ਸੀ, ਅਸੀਂ ਨਾਲੀ ਪੱਟਦੇ ਲਾਉਂਦੇ, ਲੜ ਪੈਂਦੇ। ਅਸੀਂ ਤਾਂ ਲੜਨ ਦਾ ਕੋਈ ਮੂਡ ਹੀ ਨਹੀਂ ਸੀ। ਮੈਂ ਤਾਂ ਜੈਤੋ ਆਪਦੇ ਕਾਰੋਬਾਰ ਤੇ ਗਿਆ ਹੋਇਆ ਸੀ। ਉੱਥੋਂ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਟਿੱਬੀ ਸਾਹਿਬ ਅਖੰਡ ਪਾਠ ਦਾ ਭੋਗ ਪੈ ਰਿਹਾ ਸੀ। ਤੇ 9:30 ਤੋਂ 10:45 ਵਜੇ ਤੱਕ ਮੈਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ, ਵੀਡੀਓ ਚੈੱਕ ਕਰ ਲਓ। ਅਰਦਾਸ ਹੋਈ ਤੋਂ ਬਾਅਦ ਮੈਨੂੰ ਫੋਨ ਗਿਆ ਵੀ ਪਿੰਡ ਉੱਥੇ ਤਾਂ ਜੀ ਆਹ ਕੁਛ ਹੋ ਗਿਆ, ਮੇਰੇ ਆਉਂਦੇ ਨੂੰ ਧਰਨਾ ਲੱਗਿਆ ਹੋਇਆ ਸੀ। ਉਹ ਕਹਿ ਰਹੇ ਆ ਇਹਨਾਂ ਨੇ ਜੀ ਸਾਨੂੰ ਪਿਸਤੌਲ ਸੀ, ਜੋ ਸੀ, ਜੋ ਮਤਲਬ ਜਿੰਨਾ ਕੁ
ਇਹ ਵੀ ਕਹਿ ਰਹੇ ਵੀ ਤਕੜੇ ਲੋਕ ਆ, ਅਸੀਂ ਗਰੀਬ ਲੋਕ ਆ।
ਚਲੋ ਜੀ, ਅਸੀਂ ਕਿਸਾਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਗੱਲ ਹੈ, ਜਿੰਨੀ ਅਸਲੀਅਤ ਆ, ਅਸੀਂ ਉਹ ਦੱਸਣੀ ਚਾਹੁੰਦੇ ਹਾਂ। ਨਾ ਅਸੀਂ ਝੂਠ ਦਾ ਪਲੰਦਾ ਮਾਰਦੇ ਹਾਂ, ਨਾ ਝੂਠ ਇਹਦੇ 'ਚ ਬੋਲਣਾ, ਨਾ ਹੈ ਕੋਈ ਝੂਠ ਵਾਲੀ ਗੱਲ, ਨਾ ਕੋਈ ਨਹਿਰ ਦਰਿਆਵਾਂ ਦਾ ਰੌਲਾ, ਨਾਲੀ ਦਾ ਪਾਣੀ ਦਾ ਰੌਲਾ। ਤੇ ਬਾਕੀ ਜਥੇਬੰਦੀਆਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਉਹਦੇ ਵੱਲੋਂ ਵੀ ਸਾਡਾ ਕੋਈ ਕਿਸੇ ਕਿਸਮ ਦਾ ਝਗੜਾ ਹੀ ਨਹੀਂ, ਨਾ ਕੋਈ ਸਾਡਾ ਕੋਈ ਜਾਤੀਵਾਦ ਦਾ ਝਗੜਾ, ਨਾ ਕੋਈ ਇਹਨਾਂ ਨਾਲ ਸਾਡਾ ਕੋਈ ਕਿਸੇ ਕਿਸਮ ਦਾ ਝਗੜਾ, ਨਾ ਕੋਈ ਵੱਟ ਦਾ, ਨਾ ਡੌਲ ਦਾ। ਇਹਨੂੰ ਜੇ ਐਵੇਂ ਕੋਈ ਬੰਦਾ ਤੂਲ ਦੇਈ ਜਾਵੇ ਤੇ ਉਹ ਤਾਂ ਫਿਰ ਆਪਾਂ ਉਹਨੂੰ ਕੁਛ ਰੋਕ ਹੀ ਨਹੀਂ ਸਕਦੇ ਜੀ। ਹੁਣ ਵੀਡੀਓ ਕੋਈ ਪਾਈ ਜਾਵੇ, ਕੁਛ ਲਿਖੀ ਜਾਵੇ, ਉਹਨੂੰ ਆਪਾਂ ਨਹੀਂ ਰੋਕ ਸਕਦੇ, ਕਿਸੇ ਨੂੰ ਕਿਵੇਂ ਰੋਕ ਸਕਦੇ ਹਾਂ?
ਜਦੋਂ ਤੁਹਾਡੀ ਗੱਲ ਹੁੰਦੀ ਹੈ ਕਿ ਜਿਹੜੇ ਪੰਚਾਇਤ ਦੇ ਮੈਂਬਰ ਚੁਣੇ ਹੁੰਦੇ, ਚਲੋ ਸਰਪੰਚ ਨਾਲ ਤਾਂ ਹੋ ਗਈ, ਉਹਨਾਂ ਤੱਕ ਗੱਲਬਾਤ ਅਪਰੋਚ ਕਰੀ ਵੀ ਇਸ ਗੱਲ ਨੂੰ ਆਪਾਂ ਟਿਕਾਈਏ? ਗੱਲ ਤਾਂ ਨਾਲੀ ਦੀ ਪਾਣੀ ਛੋਟੀ ਵੀ ਸੀ ਤੇ ਗੱਲ ਬਣ ਗਈ ਬਹੁਤ ਵੱਡੀ ਜ਼ਿਆਦਾ।
ਗੱਲ ਬਹੁਤ ਵੱਡੀ ਬਣ ਗਈ ਜੀ, ਗੱਲ ਕੁਛ ਵੀ ਨਹੀਂ ਸੀ, ਅੱਜ ਵੀ ਕੁਛ ਨਹੀਂ। ਪੰਚਾਇਤ ਮੈਂਬਰਾਂ ਨਾਲ ਤੁਸੀਂ ਮੀਟਿੰਗ ਹੀ ਕਰ ਲਓ ਵੀ ਉਹ ਕਿਉਂ ਨਹੀਂ ਉਹਨਾਂ ਨੂੰ ਕੋਈ ਪੁੱਛਿਆ ਗਿਆ ਜਾਂ ਸਰਪੰਚ ਨੇ ਜੇ ਆਪਣੇ ਘਰੇ ਆਉਣਾ ਸੀ, ਪੰਚਾਇਤ ਆਉਂਦੀ, ਪੰਚਾਇਤ ਆ ਕੇ ਸਾਨੂੰ ਕੋਈ ਗੱਲ ਕਹਿੰਦੀ, ਜੇ ਅਸੀਂ ਮੋੜਦੇ ਜਾਂ ਕੋਈ ਪੰਚਾਇਤ ਨੂੰ ਜਵਾਬ ਦਿੰਦੇ, ਫਿਰ ਥਾਣੇ ਜਾਂਦੇ ਜਾਂ ਸਾਡੇ ਉਲਟ ਕੋਈ ਕਾਰਵਾਈ ਕਰਦੇ। ਇੱਕ ਵੀ ਸਿੰਗਲ ਬੰਦਾ ਪੰਚਾਇਤ ਦਾ ਨਹੀਂ ਉਹਦੇ 'ਚ, 100-150 ਬੰਦੇ 'ਚ। ਫਿਰ ਕੀ ਕਰੀਏ ਜੀ ਹੁਣ?
ਹੁਣ ਜੇ ਆਪਾਂ ਦੇਖਿਆ ਜਾਵੇ ਤਾਂ ਮਤਲਬ ਦੋਨਾਂ ਧਿਰਾਂ ਦੀ ਲੜਾਈ ਹੋਈ ਹੈ, ਜੇ ਦੋਨਾਂ ਧਿਰਾਂ ਬੈਠ ਕੇ ਇਹਨੂੰ ਸੋਲਵ, ਬਹੁਤ ਵੱਡਾ ਨੁਕਸਾਨ ਹੋ
ਸਾਡੇ ਨਾਲ ਤਾਂ ਕੋਈ ਲੜਾਈ ਨਹੀਂ ਹੋਈ ਜੀ, ਸਾਡੇ ਨਾਲ ਤਾਂ ਉਹਦੇ ਵੀ ਨਹੀਂ ਹੋਈ, ਅੱਜ ਵੀ ਨਹੀਂ। ਉਹ ਤਾਂ ਪੁਲਿਸ ਨਾਲ ਲੜਾਈ ਹੋਈ, ਉਹਨਾਂ ਦੀ ਧਰਨਾ ਪੁਲਿਸ ਚੁਕਾਉਣ ਗਈ ਆ, ਪੁਲਿਸ ਨਾਲ ਲੜਾਈ ਹੋਈ, ਪੁਲਿਸ ਕੁੱਟੀ, ਪੁਲਿਸ ਭੱਜ ਕੇ ਸਾਡੇ ਕੋਲ। ਜਦੋਂ ਆਪਾਂ ਇੱਥੇ ਕਿਸੇ ਆਵਾਂਗੇ ਕੋਲੇ, ਉੱਥੇ ਤਾਂ ਹਟਾਉਣ ਵਾਸਤੇ ਆਪਾਂ ਨੂੰ ਉਹਨਾਂ ਨੂੰ ਮਦਦ ਤਾਂ ਬੰਦਾ ਸਾਹਮਣੇ ਦਾ ਕੋਈ ਬੰਦਾ ਨਹੀਂ ਮਰਾਇਆ ਜਾਂਦਾ ਜੀ। ਜੇ ਆਪਣੇ ਸਾਹਮਣੇ ਕੋਈ ਬੰਦਾ ਮਰ ਰਿਹਾ, ਆਪਾਂ ਉਹਨੂੰ ਬਚਾਉਣ ਵਾਸਤੇ ਭਲਾ ਆਪਣੇ ਵੀ ਸੱਟ ਵੱਜ ਜੇ, ਕੁਛ ਹੀ ਹੋ ਜੇ, ਅਸੀਂ ਤਾਂ ਆਹ ਕੀਤਾ। ਇਹ ਜੇ ਕੋਈ ਗੁਨਾਹ ਤਾਂ ਅਸੀਂ ਗੁਨਾਹਗਾਰ ਹਾਂ।
ਚਲੋ, ਓਕੇ।
Thank you ਜੀ।
ਬਹੁਤ ਬਹੁਤ ਧੰਨਵਾਦ
ਜੀ।
ਬਾਈ।